ਵਿੱਚ ਘੱਲਿਆ।
ਭਈ ਅਸੀਂ ਉਹਦੇ ਰਾਹੀਂ ਜੀਵੀਏ।
ਹਾਲੇਲੂਇਆ, ਹਾਲੇਲੂਇਆ। ਕਿ ਅਸੀਂ ਪਰਮੇਸ਼ਰ ਦੇ ਦੁਆਰਾ ਕੀ ਕਰੀਏ? ਜੀਏ। ਪਰਮੇਸ਼ਰ ਦੇ ਦੁਆਰਾ ਅਸੀਂ ਇੱਕ ਨਵਾਂ ਜੀਵਨ ਪਾਈਏ। ਪਰਮੇਸ਼ਰ ਦੇ ਦੁਆਰਾ ਅਸੀਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਇੱਥੇ ਖੁਦਾ ਦਾ ਕਲਾਮ, ਪਰਮੇਸ਼ਰ ਦਾ ਵਚਨ ਕਹਿੰਦਾ, ਪਰਮੇਸ਼ਰ ਦਾ ਪ੍ਰੇਮ ਸਾਡੇ ਵਿੱਚ ਇਸ ਤੋਂ ਪ੍ਰਗਟ ਹੋਇਆ ਜੋ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਘੱਲਿਆ, ਭਈ ਅਸੀਂ ਉਸ ਦੇ ਰਾਹੀਂ ਜੀਵੀਏ। ਅੱਜ ਪਿਆਰਿਓ, ਬਹੁਤ ਸਾਰੇ ਲੋਕ ਕਹਿੰਦੇ ਹੋਣਗੇ ਕਿ ਅਸੀਂ ਤੇ ਜੀ ਰਹੇ ਹਾਂ, ਲੇਕਿਨ ਯਿਸੂ ਮਸੀਹ ਦੇ ਵਿੱਚ ਜੀਣਾ, ਯਿਸੂ ਮਸੀਹ ਦੇ ਵਿੱਚ ਜੀਵਨ ਨੂੰ ਬਤੀਤ ਕਰਨਾ ਔਰ ਇਸ ਸੰਸਾਰ ਵਿੱਚ ਰਹਿ ਕੇ ਅਸੀਂ ਕਿੱਦਾਂ ਜੀਣਾ ਹੈ, ਅਸੀਂ ਜਿਉਂਦੇ ਰਹਿਣਾ ਵਾਸਤੇ ਕੀ ਕਰਨਾ ਹੈ? ਆਪਣੇ ਆਪ ਨੂੰ ਯਿਸੂ ਦੇ ਹੱਥਾਂ ਵਿੱਚ ਦੇਣਾ ਔਰ ਲਿਖਿਆ ਕਿ ਉਹਦੇ ਦੁਆਰਾ ਜੀਵੀਏ, ਯਾਨੀ ਕਿ ਸਦਾ ਦਾ ਜੀਵਨ ਪਾਈਏ। ਹਾਲੇਲੂਇਆ। ਜੀ ਬਹੁਤ ਸਾਰੇ ਰਹੇ ਨੇ, ਜਿਹੜੇ ਨਸ਼ੇ ਕਰਦੇ ਉਹ ਵੀ ਜੀ ਰਹੇ ਨੇ, ਜਿਹੜੇ ਮਾੜੇ ਕੰਮ ਕਰਦੇ ਉਹ ਵੀ ਜੀ ਰਹੇ ਨੇ, ਜਿਹੜੇ ਮਾੜੀਆਂ ਸੰਗਤੀਆਂ ਕਰਦੇ ਉਹ ਵੀ ਜੀ ਰਹੇ ਨੇ। ਲੇਕਿਨ ਇੱਕ ਅਲੱਗ ਜੀਵਨ ਹੈ ਜੋ ਪ੍ਰਭੂ ਯਿਸੂ ਮਸੀਹ ਦੇ ਲੋਕਾਂ ਦੇ ਕੋਲ ਹੈ, ਜਿਨ੍ਹਾਂ ਨੇ ਯਿਸੂ ਮਸੀਹ ਨੂੰ ਕਬੂਲ ਕੀਤਾ, ਜਿਨ੍ਹਾਂ ਨੇ ਯਿਸੂ ਨੂੰ ਪਾ ਲਿਆ, ਜਿਨ੍ਹਾਂ ਨੇ ਯਿਸੂ ਨੂੰ ਧਿਆ ਲਿਆ, ਜਿਨ੍ਹਾਂ ਨੇ ਯਿਸੂ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰ ਲਿਆ ਕਿ ਉਹ ਆਸਮਾਨ ਨੂੰ ਛੱਡ ਕੇ ਇਸ ਧਰਤੀ ਉੱਤੇ ਆਇਆ, ਸਾਡੇ ਲਈ ਆਇਆ, ਸਾਡੀ ਨਜਾਤ ਲਈ ਆਇਆ, ਸਾਨੂੰ ਮੁਕਤੀ ਦੇਣ ਵਾਸਤੇ ਆਇਆ, ਸਾਡਾ ਉੱਧਾਰ ਬਣ ਕੇ ਆ ਗਿਆ। ਜਿਹੜੇ ਲੋਕ ਇਸ ਗੱਲ ਤੇ ਵਿਸ਼ਵਾਸ ਕਰਦੇ ਨੇ। ਅੱਜ ਪਿਆਰਿਓ, ਬਹੁਤ ਸਮੇਂ ਤੋਂ ਅਸੀਂ ਜਨਮ ਦਿਨ ਮਨਾਏ। ਮੈਂ ਕਈ ਵਾਰੀ ਦੇਖਦਾ ਹਾਂ ਕਿ ਅਸੀਂ ਜਨਮ ਦਿਨ ਮਨਾਉਂਦੇ ਹਾਂ, ਲੇਕਿਨ ਬਹੁਤ ਸਾਰੇ ਲੋਕ ਨੇ।